ਸਤਿਗੁਰੂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਧਰਤ ਲੋਕਾਈ ਨੂੰ ਤਾਰਦਿਆਂ ਹੋਇਆਂ ਇੱਕ ਨਗਰ ਦੇ ਵਿੱਚ ਪਹੁੰਚਦੇ ਨੇ। ਭਾਈ ਬਾਲਾ ਜੀ ਨਾਲ ਨੇ ਸਤਿਗੁਰੂ ਮਹਾਰਾਜ ਜੀਆਂ ਦੇ। ਇਸ ਨਗਰ ਦੇ ਵਿੱਚ ਇੱਕ ਗਰੀਬ ਸਿੱਖ ਰਹਿੰਦਾ ਹੈ, ਜੋ ਸਦਾ ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਜੁੜਿਆ ਰਹਿੰਦਾ ਹੈ, ਪ੍ਰੇਮਾ ਭਗਤੀ ਵਾਲਾ ਗਰੀਬ ਸਿੱਖ ਹੈ। ਗਰੀਬੀ ਇਤਨੀ ਕਿ ਸਵੇਰ ਦਾ ਪ੍ਰਸ਼ਾਦਾ ਪਾਣੀ ਛਕ ਲਿਆ ਤੇ ਸ਼ਾਮ ਦੇ ਦੀ ਚਿੰਤਾ ਪੈ ਜਾਂਦੀ ਹੈ। ਪਰ ਸੁਭਾਅ ਇਸ ਦਾ ਇਤਨਾ ਨਿਰਮਲ ਹੈ, ਜੇ ਘਰ ਦੇ ਵਿੱਚ ਕੋਈ ਅਤਿਥੀ ਆ ਜਾਂਦਾ ਹੈ, ਕੋਈ ਸਾਧੂ ਸੰਤ ਆ ਜਾਂਦਾ ਹੈ, ਕੁਝ ਛਕਾਏ ਤੋਂ ਬਿਨਾਂ ਨਹੀਂ ਜਾਣ ਦਿੰਦਾ। ਐਸਾ ਸੁਭਾਅ ਹੈ। ਤੇ ਸਤਿਗੁਰੂ ਮਹਾਰਾਜ ਇਸ ਗਰੀਬ ਸਿੱਖ ਦੇ ਘਰ ਪਹੁੰਚ ਜਾਂਦੇ ਨੇ। ਪਹੁੰਚ ਜਾਂਦੇ ਨੇ ਸਤਿਗੁਰੂ ਪਾਤਸ਼ਾਹ ਤੇ ਬੜਾ ਚਾਅ ਚੜ੍ਹਦਾ ਹੈ ਇਸ ਸਿੱਖ ਨੂੰ ਤੇ ਇਸ ਦੀ ਪਤਨੀ ਨੂੰ। ਭੱਜੇ ਫਿਰਦੇ ਨੇ ਦੋਵੇਂ ਜਾਣੇ, ਸਤਿਗੁਰੂ ਮਹਾਰਾਜ ਦੀ ਸੇਵਾ ਕਰਦੇ ਨੇ, ਘਰ ਬੁਲਾ ਕੇ ਆਸਣ ਲਗਾ ਕੇ ਚਰਨ ਪਖਾਰਨੇ ਕਰਦੇ ਨੇ। ਤੇ ਸਿੱਖ ਕਹਿਣ ਲੱਗਿਆ ਆਪਣੀ ਘਰਵਾਲੀ ਨੂੰ ਕਿ ਭਲੀਏ, ਸਤਿਗੁਰੂ ਪਾਤਸ਼ਾਹ ਵਾਸਤੇ ਕੁਝ ਖਾਣ ਵਾਸਤੇ ਤਿਆਰ ਕਰਕੇ ਲਿਆ। ਤੇ ਉਸ ਦੀ ਘਰਵਾਲੀ ਕਹਿਣ ਲੱਗੀ, ਸੁਆਮੀ, ਘਰ ਦੇ ਵਿੱਚ ਤਾਂ ਇੱਕ ਦਾਣਾ ਵੀ ਨਹੀਂ ਹੈ, ਭੋਜਨ ਕਿੱਥੋਂ ਤਿਆਰ ਕਰਾਂ? ਤੇ ਕਹਿਣ ਲੱਗਾ, ਕੋਈ ਗੱਲ ਨਹੀਂ, ਮੈਂ ਨਗਰ ਦੇ ਵਿੱਚੋਂ ਹੁਣੇ ਲੈ ਆਉਣਾ ਕਿਸੇ ਦੇ ਘਰੋਂ ਅਨਾਜ ਮੰਗ ਕੇ, ਤੇ ਆਪਾਂ ਪ੍ਰਸ਼ਾਦਾ ਪਾਣੀ ਛਕਾਉਣਾ ਹੈ ਸਤਿਗੁਰੂ ਮਹਾਰਾਜ ਜੀਆਂ ਨੂੰ। ਆਪਣੇ ਭਾਗ ਨੇ ਸਤਿਗੁਰੂ ਮਹਾਰਾਜ ਜੀਆਂ ਨੇ ਆਪਣੇ ਘਰ ਦੇ ਵਿੱਚ ਚਰਨ ਪਾਏ ਨੇ। ਤੇ ਇਹ ਆਖ ਕੇ ਨਗਰ ਦੇ ਵਿੱਚ ਚੱਲਿਆ ਜਾਂਦਾ ਹੈ। ਪਰ ਨਗਰ ਦੇ ਵਿੱਚ ਜਿਸ ਘਰ ਤੋਂ ਵੀ ਜਾ ਕੇ ਅਨਾਜ ਮੰਗਦਾ ਹੈ, ਪ੍ਰਸ਼ਾਦਾ ਮੰਗਦਾ ਹੈ, ਸਾਰੇ ਇਨਕਾਰ ਕਰ ਦਿੰਦੇ ਨੇ। ਕੋਈ ਇਸ ਦੀ ਮਦਦ ਨਹੀਂ ਕਰਦਾ ਕਿ ਸਤਿਗੁਰਾਂ ਦਾ ਨਾਮ ਲੈ ਕੇ ਤੂੰ ਲੈ ਜਾਂਦਾ ਹੈ ਪ੍ਰਸ਼ਾਦਾ ਤੇ ਆਪ ਹੀ ਛਕਣਾ ਹੈ, ਸਤਿਗੁਰਾਂ ਦਾ ਨਾਮ ਲੈ ਕੇ ਮੰਗਣ ਆ ਜਾਂਦਾ ਹੈ ਤੂੰ। ਕਿਤੋਂ ਕੋਈ ਪ੍ਰਸ਼ਾਦਾ ਨਹੀਂ ਮਿਲਦਾ, ਨਿਰਾਸ਼ ਹੋ ਜਾਂਦਾ ਹੈ। ਤੁਰਿਆ ਆ ਰਿਹਾ ਹੈ ਘਰ ਵੱਲ ਨੂੰ, ਕੀ ਵੇਖਦਾ ਹੈ ਕਿ ਨਗਰ ਦੇ ਲੋਕ ਇੱਕ ਪਾਸੇ ਨੂੰ ਦੌੜੇ ਚਲੇ ਜਾ ਰਹੇ ਨੇ। ਤੇ ਕਿਸੇ ਨੂੰ ਪੁੱਛਣਾ ਕਰਦਾ ਹੈ, ਭਾਈ ਸਾਰੇ ਲੋਕ ਇੱਧਰ ਕਿਉਂ ਜਾ ਰਹੇ ਹੋ? ਤੇ ਕੋਈ ਦੱਸਣ ਵਾਲਾ ਦੱਸਦਾ ਹੈ ਕਿ ਤੈਨੂੰ ਭਾਈ ਅਜੇ ਪਤਾ ਨਹੀਂ ਲੱਗਿਆ ਕਿ ਰਾਜੇ ਨੇ ਇੱਥੇ ਅਖਾੜਾ ਰਚਿਆ ਹੋਇਆ ਹੈ, ਇੱਥੇ ਕੁਸ਼ਤੀ ਦਾ ਅਖਾੜਾ ਲੱਗਿਆ ਹੋਇਆ ਹੈ, ਰਾਜੇ ਵੱਲੋਂ ਇਨਾਮ ਹੈ ਭਾਈ, ਜੇ ਕੋਈ ਉਸ ਦੇ ਪਹਿਲਵਾਨ ਦੇ ਨਾਲ ਲੜ ਕੇ ਜਿੱਤ ਜਾਂਦਾ ਹੈ ਤਾਂ ਇੱਕ ਹਜ਼ਾਰ ਰੁਪਈਏ ਦਾ ਇਨਾਮ ਹੈ ਜਿੱਤਣ ਵਾਲੇ ਨੂੰ, ਤੇ ਹਾਰਨ ਵਾਲੇ ਨੂੰ ਪੰਜ ਸੌ ਰੁਪਏ ਦਾ ਇਨਾਮ ਰੱਖਿਆ ਹੋਇਆ ਹੈ ਰਾਜੇ ਨੇ।
ਤੇ ਇਹ ਸੁਣ ਕੇ ਬੜਾ ਪ੍ਰਸੰਨ ਹੋਇਆ। ਆਖਣ ਲੱਗਿਆ, ਸਤਿਗੁਰੂ ਮਹਾਰਾਜ ਨੇ ਆਪ ਹੀ ਵਿਧੀ ਬਣਾਈ ਹੈ ਤੇ ਮੈਂ ਇਸ ਪਹਿਲਵਾਨ ਦੇ ਨਾਲ ਜਾ ਕੇ ਲੜਨਾ ਹੈ। ਜੇ ਜਿੱਤ ਤਾਂ ਨਹੀਂ ਸਕਣਾ, ਹਾਰ ਕੇ ਪੰਜ ਸੌ ਰੁਪਇਆ ਤਾਂ ਮਿਲੇਗਾ ਹੀ, ਜਿਸ ਦੇ ਨਾਲ ਮੈਂ ਸਤਿਗੁਰੂ ਮਹਾਰਾਜ ਨੂੰ ਪ੍ਰਸ਼ਾਦਾ ਪਾਣੀ ਛਕਾਵਾਂਗਾ। ਚਲਿਆ ਜਾਂਦਾ ਹੈ ਅਖਾੜੇ ਦੇ ਵਿੱਚ ਤੇ ਲੋਕ ਇਸ ਨੂੰ ਟਿੱਚਰਾਂ ਕਰਦੇ ਨੇ। ਕਮਜ਼ੋਰ ਇਸ ਦਾ ਸਰੀਰ ਹੈ, ਆਖਦੇ ਨੇ ਤੈਥੋਂ ਤੁਰਿਆ ਤਾਂ ਜਾ ਨਹੀਂ ਰਿਹਾ ਤੇ ਮੱਲ ਦੇ ਅਖਾੜੇ ਵੱਲ ਤੁਰਿਆ ਜਾ ਰਿਹਾ ਹੈ ਤੂੰ। ਆਖਣ ਲੱਗਿਆ, ਮੈਂ ਇਸ ਕੁਸ਼ਤੀ ਦੇ ਵਿੱਚ ਭਾਗ ਲੈਣਾ ਹੈ, ਅੱਜ ਮੈਂ ਇਸ ਮੱਲ ਨੂੰ ਹਰਾ ਕੇ ਕੁਸ਼ਤੀ ਦੇ ਵਿੱਚ ਇਹ ਕੁਸ਼ਤੀ ਜਿੱਤ ਕੇ ਲੈ ਜਾਣੀ ਹੈ। ਇਸ ਤਰ੍ਹਾਂ ਲੋਕਾਂ ਨੂੰ ਦੱਸ ਰਿਹਾ ਹੈ ਤੇ ਲੋਕ ਮਖੌਲ ਕਰ ਰਹੇ ਨੇ। ਨਗਰ ਦੇ ਲੋਕਾਂ ਨੂੰ ਕਹਿ ਰਿਹਾ ਹੈ ਕਿ ਮੈਂ ਅੱਜ ਕੁਸ਼ਤੀ ਲੜਨੀ ਹੈ, ਜੇ ਮੈਂ ਹਾਰ ਗਿਆ ਜਾਂ ਜੇ ਮੈਂ ਇਸ ਪਹਿਲਵਾਨ ਦੇ ਨਾਲ ਲੜ ਕੇ ਮਰ ਵੀ ਜਾਂਦਾ ਹਾਂ ਤੇ ਜੋ ਪੰਜ ਸੌ ਰੁਪਇਆ ਪ੍ਰਾਪਤ ਹੋਵੇ ਉਹ ਮੇਰੀ ਘਰਵਾਲੀ ਨੂੰ ਦੇ ਦੇਣਾ ਤੇ ਇਸ ਦੇ ਨਾਲ ਸਤਿਗੁਰੂ ਮਹਾਰਾਜ ਨੂੰ ਪ੍ਰਸ਼ਾਦਾ ਤਿਆਰ ਕਰਕੇ ਛਕਾ ਦੇਵੇਗੀ। ਇਸ ਤਰ੍ਹਾਂ ਲੋਕਾਂ ਦੇ ਨਾਲ ਗੱਲਾਂ ਕਰ ਰਿਹਾ ਹੈ, ਨਗਰ ਦੇ ਲੋਕਾਂ ਦੇ ਨਾਲ। ਤੇ ਅੱਗੇ ਅਖਾੜੇ ਦੇ ਵਿੱਚ ਪਹੁੰਚ ਜਾਂਦਾ ਹੈ ਤੇ ਜਦ ਮੱਲ ਵੇਖਦਾ ਹੈ ਕਿ ਇਤਨਾ ਗਰੀਬ ਆਦਮੀ, ਇਤਨਾ ਦੁਬਲਾ ਪਤਲਾ ਆਦਮੀ ਉਸ ਦੇ ਨਾਲ ਕੁਸ਼ਤੀ ਕਰਨ ਆਇਆ ਹੈ, ਹੱਸਣ ਲੱਗ ਜਾਂਦਾ ਹੈ ਕਿ ਤੂੰ ਕੁਸ਼ਤੀ ਕਰਨੀ ਹੈ, ਤੈਨੂੰ ਕੀ ਚਾਉ ਚੜ੍ਹਿਆ ਹੈ ਮਰਨ ਦਾ। ਸਾਰੀ ਗੱਲ ਉਸ ਮੱਲ ਨੂੰ ਦੱਸ ਦਿੰਦਾ ਹੈ ਕਿ ਤੈਨੂੰ ਜਿੱਤਣ ਮੈਨੂੰ ਜਿੱਤਣ ਹਾਰਨ ਦਾ ਕੋਈ ਨਹੀਂ ਹੈ, ਮੈਂ ਤਾਂ ਸਿਰਫ ਆਪਣੇ ਸਤਿਗੁਰੂ ਮਹਾਰਾਜ ਨੂੰ ਪ੍ਰਸ਼ਾਦਾ ਛਕਾਉਣਾ ਹਾਂ। ਜੇ ਮੈਂ ਇਸ ਕੁਸ਼ਤੀ ਦੇ ਵਿੱਚ ਮਰ ਵੀ ਜਾਂਦਾ ਹਾਂ ਤਾਂ ਵੀ ਜੋ ਹਾਰ ਕੇ ਮੈਨੂੰ ਪੈਸੇ ਮਿਲਣੇ ਨੇ ਉਹਨਾਂ ਦੇ ਨਾਲ ਮੈਂ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੀ ਸੇਵਾ ਕਰਨੀ ਹੈ। ਤੇ ਉਹ ਮੱਲ ਸੋਚਦਾ ਹੈ ਕਿ ਇਹ ਕਿਤਨੀ ਪ੍ਰੇਮਾ ਭਗਤੀ ਵਾਲਾ ਪੁਰਸ਼ ਹੈ, ਸੰਤ ਪੁਰਸ਼ ਹੈ ਜੋ ਸਤਿਗੁਰੂ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਨ ਦੇ ਲਈ ਮਰਨ ਲਈ ਵੀ ਤਿਆਰ ਹੋ ਗਿਆ ਹੈ। ਤੇ ਆਖਣ ਲੱਗਿਆ, ਭਾਈ ਤੂੰ ਅੱਧੇ ਪੈਸੇ ਕਿਉਂ ਲੈ ਕੇ ਜਾਣੇ ਨੇ, ਪੂਰੇ ਪੈਸੇ ਲੈ ਕੇ ਜਾ ਸਤਿਗੁਰੂ ਮਹਾਰਾਜ ਦੀ ਸੇਵਾ ਕਰਨ ਵਾਸਤੇ। ਜਦ ਵੀ ਕੁਸ਼ਤੀ ਕਰਾਂਗੇ ਤੇ ਮੈਂ ਹਾਰ ਜਾਵਾਂਗਾ, ਜਿੱਤ ਦੇ ਸਾਰੇ ਪੈਸੇ ਤੈਨੂੰ ਮਿਲ ਜਾਣੇ ਨੇ। ਮੱਲ ਦੇ ਮਨ ਦੇ ਵਿੱਚ ਇਤਨਾ ਰਹਿਮ ਆ ਜਾਂਦਾ ਹੈ ਤੇ ਕੁਸ਼ਤੀ ਦੇ ਵਿੱਚ ਜਦ ਕੁਸ਼ਤੀ ਕਰਨ ਲੱਗਦੇ ਨੇ ਤੇ ਉਹ ਮੱਲ ਆਪਣੇ ਆਪ ਡਿੱਗ ਪੈਂਦਾ ਹੈ ਧਰਤੀ ਦੇ ਉੱਤੇ ਤੇ ਇਸ ਗਰੀਬ ਸਿੱਖ ਨੂੰ ਜਿਤਾ ਦਿੰਦਾ ਹੈ। ਮੱਲ ਨੂੰ ਲੋਕਾਂ ਨੇ ਬੜਾ ਬੁਰਾ ਬੁਰਾ ਭਲਾ ਆਖਿਆ ਤੇ ਉਹ ਮੱਲ ਚੁੱਪਚਾਪ ਹਾਰ ਕੇ ਆਪਣੇ ਘਰ ਵੱਲ ਨੂੰ ਚੱਲ ਪੈਂਦਾ ਹੈ ਤੇ ਇਹ ਗਰੀਬ ਆਦਮੀ ਰਾਜੇ ਤੋਂ ਇਨਾਮ ਦੀ ਰਕਮ ਲੈ ਕੇ ਮਾਣ ਸਤਿਕਾਰ ਪ੍ਰਾਪਤ ਕਰਦਾ ਹੈ ਅਤੇ ਘਰ ਪਹੁੰਚ ਜਾਂਦਾ ਹੈ। ਇੱਕ ਹਜ਼ਾਰ ਰੁਪਇਆ ਉਸ ਸਮੇਂ ਬੜੀ ਵੱਡੀ ਰਕਮ ਹੁੰਦੀ ਹੈ। ਪ੍ਰੇਮ ਸਤਿਕਾਰ ਸਹਿਤ ਸਤਿਗੁਰੂ ਮਹਾਰਾਜ ਦੀ ਸੇਵਾ ਕਰਦਾ ਹੈ ਤੇ ਘਰ ਦੇ ਸਾਰੇ ਕਾਰਜ ਰਾਸ ਹੁੰਦੇ ਨੇ। ਇਹ ਗਰੀਬ ਅੱਜ ਗਰੀਬ ਨਹੀਂ ਰਿਹਾ। ਸਤਿਗੁਰੂ ਮਹਾਰਾਜ ਨੇ ਸਾਰੀਆਂ ਬਖਸ਼ਿਸ਼ਾਂ ਬਖਸ਼ ਦਿੱਤੀਆਂ ਨੇ ਇਸ ਗਰੀਬ ਦੀ ਭਾਵਨਾ ਨੂੰ। ਤੇ ਉਹ ਮੱਲ ਜਿਸ ਨੇ ਨਿਸਵਾਰਥ ਸੇਵਾ ਕੀਤੀ ਹੈ, ਬਿਨਾਂ ਕਿਸੇ ਨੂੰ ਦੱਸੇ ਇਹ ਸੇਵਾ ਕੀਤੀ ਹੈ, ਉਸ ਮੱਲ ਨੂੰ ਵੀ ਸਤਿਗੁਰੂ ਮਹਾਰਾਜ ਬ੍ਰਹਮ ਗਿਆਨ ਦੀ ਦਾਤ ਬਖਸ਼ਿਸ਼ ਕਰਦੇ ਨੇ। ਇਹ ਹੈ ਭਾਈ, ਜੇ ਕੋਈ ਲੁਕ ਕੇ ਵੀ ਸੇਵਾ ਦੇ ਕਾਰਜ ਕਰਦਾ ਹੈ, ਸਤਿਗੁਰੂ ਮਹਾਰਾਜ ਦੇ ਚਰਨਾਂ ਦੀ ਸੇਵਾ ਕਰਦਾ ਹੈ, ਤੇ ਸਤਿਗੁਰੂ ਮਹਾਰਾਜ ਉਸ ਦੀ ਸੇਵਾ ਪ੍ਰਵਾਨ ਕਰਦੇ ਨੇ ਤੇ ਵਡਿਆਈਆਂ ਬਖਸ਼ਿਸ਼ ਕਰਦੇ ਨੇ ਪਾਤਸ਼ਾਹ। ਐਸੀ ਹੈ ਭਾਈ ਸੇਵਾ। ਸਤਿਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜਿਆਂ ਸਭੇ ਬਰਕਤਾਂ ਪ੍ਰਾਪਤ ਹੋ ਜਾਂਦੀਆਂ ਨੇ। ਸਤਿਗੁਰੂ ਮਹਾਰਾਜ ਦੇ ਨਾਮ ਲਿਆਂ ਸਭੇ ਬਰਕਤਾਂ ਪ੍ਰਾਪਤ ਹੁੰਦੀਆਂ ਨੇ ਭਾਈ। ਆਓ ਸਤਿਗੁਰੂ ਮਹਾਰਾਜ ਕਿਰਪਾ ਕਰਨ, ਸਭਨਾਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ। ਆਪਣੇ ਨਾਮ ਦੀਆਂ ਦਾਤਾਂ ਗੁਰਸਿੱਖੀ ਜੀਵਨ ਆਪਾਂ ਸਾਰਿਆਂ ਨੂੰ ਬਖਸ਼ਿਸ਼ ਕਰਨ ਭਾਈ। ਅੰਮ੍ਰਿਤ ਵੇਲੇ ਦੀਆਂ ਦਾਤਾਂ ਸਤਿਗੁਰੂ ਮਹਾਰਾਜ ਬਖਸ਼ਿਸ਼ ਕਰਨ ਸਭਨਾਂ ਨੂੰ। ਆਓ ਜਿਤਨਾ ਸਮਾਂ ਬਾਕੀ ਹੈ ਭਾਈ, ਮੂਲ ਮੰਤਰ ਦੇ ਜਾਪ ਦੇ ਨਾਲ ਜੁੜਨਾ ਕਰੀਏ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ ਨਾਨਕ ਹੋਸੀ ਭੀ ਸਚ।
ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ। ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸਚ ਜੁਗਾਦ ਸਚ ਹੈ ਭੀ ਸਚ, ਨਾਨਕ ਹੋਸੀ ਭੀ ਸਚ।
ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।